ਸਭ ਤੋਂ ਵੱਡੀ Punjab ਦੀ ਸ਼ਰਮਨਾਕ ਜਿਹੜੀ ਖਬਰ ਆ, Tarn Taran ਦੇ ਜ਼ਿਲ੍ਹਾ ਵਟੋਆ ਦੀ ਆਈ ਆ। ਉਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਕਿ ਜਿੱਥੇ ਘਟਨਾ ਵਾਪਰੀ ਸੀ। ਇਹ ਤਸਵੀਰਾਂ ਸਭ ਕੁਝ ਇੱਥੇ ਹੀ ਇਹ ਘਟਨਾ ਜਿਹੜੀ ਵਾਪਰੀ ਸੀ, ਜਿਹਦੇ ਵਿੱਚ ਤਿੰਨ ਨੌਜਵਾਨ ਹੁੰਦੇ ਨੇ, ਇੱਕ ਮਹਿਲਾ ਹੁੰਦੀ ਆ। ਉਹ ਬੂਹੇ ਆ ਜਿਹੜਾ ਖੜਕਾਉਂਦੇ ਉਹਨਾਂ ਦਾ, ਤੇ ਖੜਕਾਉਣ ਤੋਂ ਬਾਅਦ ਜਦੋਂ ਲੇਡੀਜ਼ ਮਹਿਲਾ ਬੂਹਾ ਖੋਲਦੀ ਆ ਤਾਂ ਉਸ ਤੋਂ ਬਾਅਦ ਉਸ ਨੂੰ ਪਹਿਲਾਂ ਵਾਲਾਂ ਤੋਂ ਫੜ ਕੇ ਗਲੀ ਦੇ ਵਿੱਚ ਧੋਇਆ ਜਾਂਦਾ, ਫਿਰ ਉਸ ਤੋਂ ਬਾਅਦ ਕੱਪੜੇ ਪਾੜੇ ਜਾਂਦੇ ਨੇ। ਪਰ ਹੁਣ ਸਵਾਲ ਇਹ ਆ ਕਿ ਕਿਹਾ ਜਾ ਰਿਹਾ ਕਿ ਇੱਥੋਂ ਦੇ ਜਿਹੜੇ ਪਿੰਡ ਦੇ ਲੋਕ ਨੇ ਉਹ ਖੜੇ ਦੇਖਦੇ ਤਮਾਸ਼ਾ ਦੇਖ ਰਹੇ ਸਨ, ਪਰ ਦੁਕਾਨਦਾਰ ਦੇ ਵੱਲੋਂ ਜਦੋਂ ਪਰਨਾ ਦੇਖ ਕੇ ਉਸ ਨੂੰ ਜਿਹੜੇ ਕਿ ਉਸ ਦੀ ਇੱਜ਼ਤ ਜਿਹੜੀ ਢੱਕ ਦਿੱਤੀ ਗਈ ਆ। ਹੁਣ ਸਵਾਲ ਇਹ ਆ ਕਿ Punjab ਦੇ ਵਿੱਚ ਇਹ ਕੀ ਕੁਝ ਹੋ ਰਿਹਾ। ਗੱਲਬਾਤ ਵੀ ਅਸੀਂ ਕਰਾਂਗੇ, ਮਹਿਲਾ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਸ਼ਰਮਨਾਕ ਤੇ ਇਹ ਘਟਨਾ ਹੈਗੀ ਆ। ਭੈਣ ਜੀ, ਕਿੱਦਾਂ ਦੇਖ ਰਹੇ ਹੋ ਕਿ ਪੂਰਾ ਮਾਮਲਾ ਕੀ ਸੀ, ਇਸੇ ਹੀ ਜਗ੍ਹਾ ਦੇ ਉੱਪਰ ਹੋਇਆ ਸਰ?
ਹਾਂ, ਇੱਥੇ ਹੋਇਆ, ਸਾਰੇ ਖਲੋਤੇ ਸੀ, ਸਾਰੀ ਪਬਲਿਕ ਖਲੋਤੀ ਸੀ।
ਕਾਰਨ ਕੀ ਹੈਗਾ ਲੜਾਈ ਦਾ ਜੀ?
ਲੜਾਈ ਦਾ ਕੁੜੀ ਮੁੰਡੇ ਦਾ ਹੀ, ਮੇਰੇ ਦੇ ਵਿੱਚ ਕੋਈ ਦੋਸ਼ ਨਹੀਂ ਹੈਗਾ ਗਾ।
ਹੂੰ
ਕੁੜੀ ਮੁੰਡਾ ਗਏ, ਉਹਨਾਂ ਕੋਰਟ ਮੈਰਿਜ ਕਰਾਈ।
ਹੂੰ
ਮੈਂ ਮਹੀਨੇ ਡੂਢ ਮਹੀਨੇ ਬਾਅਦ ਆਈ ਆ, ਇਹਨਾਂ ਮੇਰੇ ਨਾਲ ਕੰਮ ਕਰਤਾ।
ਹੂੰ ਕੋਈ ਲੱਗਦਾ ਕਿ ਜਿਹੜਾ ਪਹਿਲੇ ਬੱਚੇ ਦੇ ਵੱਲੋਂ ਲੜਕੀ ਕੋਈ ਭਜਾ ਕੇ ਖੜੀ ਗਈ ਹੈ ਤੁਹਾਡੀ?
ਹਾਂਜੀ, ਪਹਿਲਾਂ ਇਹ 5 ਸਾਲ ਪਹਿਲਾਂ ਸਾਡੇ ਘਰੇ ਖੁਦ ਕੁੜੀ ਆ ਗਈ ਸੀ।
ਹੂੰ
ਅਸੀਂ ਪੈਰਾਂ ਤੇ ਚੁੰਨੀ ਰੱਖ ਕੇ ਮੋੜੀ ਵਾਪਸ ਕੀਤੀ ਇਹਨਾਂ ਦੀ ਕੁੜੀ।
ਹੂੰ
25 ਸਾਲ ਆਣ ਕੇ ਉਹਨੇ ਫੇਰ ਕਦਮ ਉਠਾਇਆ ਸਾਡੇ ਘਰੇ।
ਕਿਦਾਂ ਦਾ ਮਾਮਲਾ, ਕਿਦਾਂ ਦਾ?
ਮਾਮਲਾ ਹੈਗਾ ਏ।
31 ਤਰੀਕ ਦਾ ਕਿੰਨਾ?
ਹਾਂਜੀ, 31 ਤਰੀਕ ਦਾ ਆ। ਜਦੋਂ ਮੈਂ
ਵੀਡੀਓ ਕਿੰਨਾਂ ਦੇ ਵੱਲੋਂ ਬਣਾਈ ਗਈ ਸੀ
ਵੀਡੀਓ ਉਹਨਾਂ ਵੱਲੋਂ ਹੀ ਬਣਾਈ ਗਈ, ਮੁੰਡੇ ਵਾਲਿਆਂ ਨੇ।
ਤੇ ਵਾਇਰਲ ਕਦੋਂ ਕੀਤੀ ਗਈ ਉਹਨਾਂ ਵੱਲੋਂ?
ਵਾਰਨ ਉਹਨਾਂ ਨੇ ਪਤਾ ਨਹੀਂ ਵੀ ਇਸ ਉਦਣ ਕੀਤੀ ਕਿ ਦੂਜੇ ਦਿਨ ਕੀਤੀ, ਇਸਦਾ ਨਹੀਂ ਮੈਨੂੰ ਪਤਾ। ਮੈਂ ਤਾਂ ਭੱਜ ਭਜਾ ਕੇ ਆਪਦੀ ਜਾਨ ਬਚਾਈ। ਇੱਥੇ ਕੋਈ ਜੀ ਨਹੀਂ ਬੋਲਿਆਗਾ ਕੋਈ ਵੀ ਕਿੱਦਾਂ।
ਸਾਰੇ ਤਮਾਸ਼ਾ ਦੇਖ ਰਹੇ ਸੀ
ਹਾਂ, ਸਾਰੇ ਤਮਾਸ਼ਾ ਵੇਖਦੇ ਸੀ।
ਤੇ ਕਹਿੰਦੇ ਪਹਿਲਾਂ ਤਾਂ ਬੂਹਾ ਖੜਕਾਇਆ ਗਿਆ, ਫਿਰ ਨਾਲ ਦੇ ਵੱਲੋਂ ਬੂਹਾ ਖੋਲ੍ਹਿਆ ਗਿਆ ਤੁਹਾਡਾ।
ਹਾਂਜੀ, ਪਹਿਲਾਂ ਕੰਧ ਤੇ ਆਵਾਜ਼ ਦਿੱਤੀ ਆ, ਠੀਕ ਆ।
ਹੂੰ
ਮੈਂ ਖੋਲ੍ਹਿਆ ਵਾਲੀ ਬੂਹਾ, ਮੈਂ ਕਿਹਾ ਨਹੀਂ ਮੈਂ ਖੋਲਣਾ।
ਹੂੰ
ਫੇਰ ਦੂਰੀ ਕੰਧ ਉੱਤੇ ਦੀ ਆਵਾਜ਼ ਗਈ ਆ, ਫੇਰ ਮੈਂ ਬੂਹਾ ਖੋਲ੍ਹਿਆ ਤੇ ਬੂਹਾ ਖੋਲ੍ਹਦਾ ਸਾਰੀ ਉਹਨਾਂ ਨੇ।
ਕਿੰਨੇ ਜਾਣੇ ਸੀ ਉਹ?
ਉਹ ਚਾਰ ਬੰਦੇ ਸੀ, ਇੱਕ ਬੁੜੀ ਸੀ।
ਪਰ ਲੱਗਦਾ ਕਿ ਉਹਨਾਂ ਨੇ ਤਰਸ, ਕਹਿੰਦੇ ਤੁਸੀਂ ਆਵਾਜ਼ ਦਿੱਤੀ ਆ ਕਿ ਅੰਦਰ ਬਹਿ ਕੇ ਗੱਲ ਕਰ ਲੈਂਦੇ ਆ।
ਹਾਂ, ਮੈਂ ਇਹ ਗੱਲ ਆਖੀ ਵੀ ਮੇਰੇ ਮੁੰਡੇ ਆਉਣਗੇ, ਮੇਰੇ ਘਰ ਵਾਲਾ ਆਊ, ਗੱਲ ਕਰਾਂਗੇ ਆਪਾਂ।
ਹੂੰ
ਪਰ ਨਹੀਂ, ਉਹਨਾਂ ਆਖਿਆ ਬੂਹਾ ਖੋਲ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਵਾਧੂ ਹੋ ਜੇ ਤੇ ਕਾਰਵਾਈ ਤਾਂ ਵਾਧੂ ਹੋਣ ਡਈ, ਪਰ ਹੱਥੀਂ ਨਹੀਂ ਆਉਣ ਡਏ ਜਦੋਂ ਤੇ।
ਕਿੰਨੇ ਘਰ ਛੱਡ ਕੇ ਉਹਨਾਂ ਦਾ ਘਰ ਹੈਗਾ ਜੀ?
ਇੱਕ ਘਰ ਛੱਡ ਕੇ।
ਤੇ ਕੋਈ ਪਿੰਡ ਦਾ ਮੈਂਬਰ ਜਾਂ ਪੰਚਾਇਤ ਮੈਂਬਰ ਦੇ ਵੱਲੋਂ ਕੋਈ ਕਦਮ ਚੁੱਕਿਆ ਗਿਆ?
ਕੋਈ ਕਦਮ ਕਿਸੇ ਨੇ ਨਹੀਂ ਚੁੱਕਿਆ ਗਾ।
ਹੂੰ
ਨਾ ਸਰਪੰਚ ਨੇ, ਨਾ ਕਿਸੇ ਨੇ ਨਹੀਂ ਚੁੱਕਿਆ। ਮੇਰੇ ਬਾਰੇ ਤਾਂ ਕਿਸੇ ਨੇ ਵੀ ਨਹੀਂ ਚੁੱਕਿਆ।
ਹੂੰ ਪਰ ਕਹਿੰਦੇ ਕਿ ਦੁਕਾਨਦਾਰ ਨੇ ਤੁਹਾਨੂੰ ਪਰਨਾ ਦਿੱਤਾ ਕਿ ਉੱਥੇ,
ਹਾਂਜੀ, ਇਹਨੇ ਜਦੋਂ ਮੈਂ ਭੱਜ ਕੇ ਦੁਕਾਨ 'ਚ ਵੜੀ ਆ, ਇਹਨੇ ਮੇਰੇ ਤੇ ਪਰਨਾ ਸੁੱਟਿਆ, ਹੋਰ ਕੋਈ ਨਹੀਂ ਕਿਸੇ ਨੇ ਪਰਨਾ ਸੁੱਟਿਆ।
ਪਰ ਹੁਣ ਉਹਨਾਂ ਦੀ ਛਾਪੇਮਾਰੀ ਕਰ ਰਹੀ ਪੁਲਿਸ?
ਹਾਂ, ਉਹਨਾਂ ਦੀ ਕਰ ਰਹੀ ਹੈ, ਪਰ ਉਹਨੂੰ ਮਿਲ ਨਹੀਂ ਰਹੇ ਹਜੇ।
ਪਰ ਲੱਗਦਾ ਕਿ ਬੇਟਾ ਜੇ ਲੜਕੀ ਨੂੰ ਕਿਸੇ ਨੂੰ ਭਜਾ ਕੇ ਖੜਦਾ, ਲਵ ਮੈਰਿਜ ਦਾ ਜਿਹੜਾ ਸਾਰਾ ਰੱਟਾ ਵਾ, ਉਹ ਮਾਂ ਨੂੰ ਸਜ਼ਾ ਭੁਗਤਣੀ ਪੈ ਰਹੀ।
ਹਾਂਜੀ, ਮਾਂ ਨੂੰ ਪਈ ਆ।
ਹੂੰ।
ਹੁਣ ਇਸ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਪੁਲਿਸ ਦੇ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ ਤੁਸੀਂ ਕਹਿ ਰਹੇ ਹੋ, ਪਰ ਇਹ 31 ਤਰੀਕ ਦਾ ਜਿਹੜਾ ਮਸਲਾ ਵਾ, ਮੁੜ ਕੇ ਕੱਲ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ ਤੇ।
ਹਾਂ ਹਾਂਜੀ, ਕੱਲ ਵੀ ਅਸੀਂ ਗਏ ਆ, ਬੜੇ ਪਿੰਡ ਗਏ ਉਹਨਾਂ ਨੇ, SHO ਨੇ, ਪਰ ਨਹੀਂ ਮਿਲੇ ਨਹੀਂ, ਪਤਾ ਨਹੀਂ ਕਿੱਥੇ ਵੜੇ ਆ।
ਹੂੰ ਕਿਸੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਕਰਦੇ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਪੰਜੇ ਜੀ।
ਹੂੰ
ਮੈਂ ਕੋਈ ਮੰਗ ਨਹੀਂ ਮੇਰੀ ਇਹਨਾਂ ਨਾਲ।
ਹੂੰ ਬੇਟੇ ਨਾਲ ਗੱਲ ਹੁੰਦੀ ਪਈ ਤੁਹਾਡੀ?
ਹਾਂਜੀ, ਬੇਟੇ ਨਾਲ ਮੇਰੇ ਨਾਲ ਗੱਲ ਹੁੰਦੀ ਆ।
ਤੇ ਉਹਨਾਂ ਦੀ ਜਿਹੜੀ ਲੜਕੀ ਆ ਉਹਨਾਂ ਵੀ ਗੱਲ ਹੁੰਦੀ ਪਈ?
ਹਾਂ, ਉਹਨਾਂ ਨਾਲ ਵੀ। ਉਹ ਆਂਦੀ ਮੰਮੀ ਜੋ ਤੁਸੀਂ ਆਖੋਗੇ ਉਹੀ ਹੋਊਗਾ, ਮੈਨੂੰ ਆਪਦੇ ਭੈਣ ਭਰਾਵਾਂ ਦੀ ਲੋੜ ਨਹੀਂ, ਮੈਨੂੰ ਤੇਰੀ ਜਾਨ ਦੀ ਲੋੜ ਆ।
ਹੂੰ ਬਿਲਕੁਲ ਜੀ, ਇੱਥੋਂ ਦਾ ਸਾਰਾ ਮਾਮਲਾ ਹੈਗਾ ਸੀ ਤੇ ਇੱਥੇ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਲੋਕ ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਨੇ। ਭਾਜੀ, ਕੀ ਨਾਮ ਆ, ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ, ਬਲਟੋਏ ਦੀ।
ਤੇ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਵਾਪਰੀ ਆ, ਪਰ ਇਸ ਘਟਨਾ ਨੂੰ ਇਸ ਜਗ੍ਹਾ ਦੇ ਉੱਪਰ ਕਹਿੰਦੇ ਕਿ ਲੋਕ ਦੇਖਦੇ ਰਹੇ ਆ, ਪਰ ਕਿਸੇ ਨੇ ਛਡਾਉਣ ਦੀ ਕੋਸ਼ਿਸ਼ ਕੀਤੀ, ਦੁਕਾਨਦਾਰ ਦੇ ਵੱਲੋਂ ਪਰਨਾ ਦਿੱਤਾ ਗਿਆ ਉਹਨਾਂ ਨੂੰ।
ਹਾਂਜੀ, ਦੁਕਾਨਦਾਰ ਨੇ ਕੋਸ਼ਟ ਵੀਰ ਜੀ ਕੀਤੀ ਆ ਵੀ ਦੁਕਾਨਦਾਰ ਨੇ ਇੱਥੇ ਬਹੁਤ ਜਾਣੇ ਸੀ ਵੀ, ਕਿਸੇ ਨੇ ਨਹੀਂ ਕੋਸ਼ਟ ਕੀਤੀ ਤੇ ਅਸੀਂ ਮੌਕੇ ਤੇ ਨਹੀਂ ਹੈਗੇ।
ਪਰ ਲੱਗਦਾ ਕਿ ਇੱਕ ਜਿਹੜੀ ਮਹਿਲਾ ਸੀ ਜਿਹਦੇ ਵੱਲੋਂ ਕੱਪੜੇ ਪਾੜੇ ਗਏ ਆ, ਪਰ ਇਹ ਸ਼ਰਮਨਾਕ ਹੈ ਕਿ ਇੱਕ ਮਹਿਲਾ ਦੇ ਵੱਲੋਂ ਹੀ ਕੱਪੜੇ ਪਾੜੇ ਗਏ।
ਹਾਂਜੀ, ਅਸੀਂ ਸ਼ਰਮ ਤੇ ਬਹੁਤ ਆਉਂਦੀ ਆ ਵੀ, ਤੁਹਾਨੂੰ ਪਤਾ ਔਰਤ ਨੂੰ ਤੇ ਔਰਤ ਨੂੰ ਆਉਣੀ ਚਾਹੀਦੀ ਆ ਨਾ, ਵੀ ਮਤਲਬ ਮੰਨ ਲਾ ਔਰਤ ਪਾੜ ਦਿੰਦੀ ਵੀ, ਜਦੋਂ ਬੰਦਾ ਜਨਾਨੀ ਦੇ ਗਲ ਪਵੇ ਤਾਂ ਜਨਾਨੀ ਨੂੰ ਕਿੰਨੀ ਸ਼ਰਮ ਆਵੇ, ਉਹ ਵੀ ਅਲਫੀ ਨੰਗਿਆਂ ਕਰ ਦੇਣਾ।
ਹੂੰ ਹੂੰ ਕਹਿੰਦੇ ਕਿ ਭੱਜ ਕੇ ਉਹਨਾਂ ਨੇ ਜਾਨ ਬਚਾਈ ਤੋਂ।
ਹਾਂਜੀ, ਭੱਜ ਕੇ ਜਾਨ ਬਚਾਈ ਆ, ਬਾਅਦ ਚ ਅਸੀਂ ਆਏ ਆ ਵੀ। ਮੁਲਕ ਬਹੁਤ ਹੀ ਇੱਥੇ, ਕਿਸੇ ਨੇ ਕੋਸ਼ਟ ਕੀਤੀ ਵੀ ਅਸੀਂ ਮੰਨ ਲਓ ਅਸੀਂ ਪਿੰਡ ਦੀ ਨੌ ਧੀ ਵੱਲੋਂ ਹੀ ਜਾਂ ਮੰਨ ਲਓ ਕੋਈ ਵੀ ਮੰਨ ਲੈਂਦੇ ਵੀ ਵੀ ਅਸੀਂ ਇਹਦੀ ਇੱਜ਼ਤ ਬਚਾਈਏ ਵੀ, ਕੋਈ ਨਹੀਂ ਗਾਂਹ ਹੋਇਆ।
ਹੂੰ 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 ਬਿਲਕੁਲ ਭਾਜੀ, ਤੁਸੀਂ ਇਸ ਘਟਨਾ ਨੂੰ ਕਿੱਦਾਂ ਦੇਖਦੇ ਹੋ ਕਿ?
ਦੇਖੋ ਜੀ, ਜਿਹੜੀ ਘਟਨਾ ਆਈ ਆ ਇਹਦੇ ਨਾਲ ਦੀ ਹੋਣੀ ਨਹੀਂ ਚਾਹੀਦੀ, ਕਿਉਂਕਿ ਸਿੱਖ ਧਰਮ ਦਾ ਫਰਜ਼ ਆ ਵੀ ਗਊ ਗਰੀਬ ਦੀ ਰਾਖੀ ਕਰਨੀ, ਤੇ ਸਾਡੇ ਤੇ ਸਮਾਜ ਦੇ ਵਿੱਚ ਗਊ ਗਰੀਬ ਨੂੰ ਬਚਾਉਣ ਦਾ ਕੀੜਾ ਹੀ ਮਰ ਗਿਆ ਵੀ ਹੈ ਹੀ ਨਹੀਂਗਾ।
ਹੂੰ
ਕਿਸੇ ਦੀ ਇੱਜ਼ਤ ਲੁੱਟੀ ਜਾਵੇ, ਕੋਈ ਵੇਖੀ ਜਾਂਦੇ ਆ ਤਮਾਸ਼ਗੀਰ। ਅੱਜ ਕੱਲ੍ਹ ਦਾ ਸਮਾਜ ਹੈ ਵੀ ਤਮਾਸ਼ਾ ਵੇਂਹਦੇ ਆ, ਕੱਖ ਸੁੱਟ ਕੇ ਅੱਗ ਬਾਲਦੇ ਆ, ਬੁਝਾਉਣ ਦੀ ਬਜਾਏ ਨਾ ਬਾਲਦੇ ਆ।
ਹੂੰ ਹੂੰ
ਮੈਂ ਤੇ ਇੱਥੋਂ ਤੱਕ ਰਹਿਣਾ ਵੀ ਜਦੋਂ ਇਹਦੇ ਲੀੜੇ ਪਾੜਦੇ ਸੀ, ਦੋ ਚਾਰ ਗਾੜੀ ਹੁੰਦੇ ਆ ਵੀ ਭਾਈ ਇਹ ਕੰਮ ਬਾਜ਼ਾਰ ਇੱਥੇ ਧੀਆਂ ਭੈਣਾਂ ਲੰਘਣ ਆਉਣਾ ਹੈ, ਛੋਟੇ ਬੱਚੀਆਂ ਵੀ ਆਉਣਾ, ਸਿਆਣਿਆਂ ਵੀ ਆਉਣਾ, ਬਜ਼ੁਰਗਾਂ ਵੀ ਆਉਣਾ, ਇਹ ਕੰਮ ਇੱਥੇ ਨਾ ਕਰੋ।
ਹਾਂ, ਬਿਲਕੁਲ। ਹੂੰ
ਤੁਸੀਂ ਫੈਸਲਾ ਕਰਨਾ ਹੈ, ਪੰਚਾਇਤ ਸੱਦੋ, ਕੋਈ ਆਪਦੇ ਮੋਹਤਬਰ ਸੱਦੋ, ਉਹ ਵੀ ਸੱਦਦੇ, ਇਹ ਵੀ ਸੱਦਦੇ, ਬਹਿ ਕੇ ਫੈਸਲਾ ਸੀ, ਬਹਿ ਕੇ ਲੀੜੇ ਪਾੜਨ ਦਾ ਤਾਂ ਕੋਈ ਮਤਲਬ ਨਹੀਂ ਸੀ।
ਹੂੰ ਕਹਿੰਦੇ ਲੋਕ ਸਾਰੇ ਦੇਖਦੇ ਰਹੇ।
ਸਾਰੇ ਅੱਗੇ ਮੈਂ ਤੇ ਇਹ ਨਾ ਵੀ ਅੱਗੇ ਅਬਦਾਲੀ ਆਉਂਦਾ ਸੀ, ਲੋਕਾਂ ਦੀਆਂ ਧੀਆਂ ਭੈਣਾਂ ਦੀ ਪੱਤ ਲੁੱਟਦਾ ਸੀ। ਅੱਜ ਸਮਾਜ ਇਹੋ ਜਿਹਾ ਬਣ ਗਿਆ, ਸਾਡੀਆਂ ਹੀ ਧੀਆਂ ਭੈਣਾਂ ਦੀ ਸਾਡੇ ਹੀ ਪੱਤ ਲੁੱਟੀ ਜਾਂਦੇ।
ਹੂੰ
ਇਹਦੇ ਵਿੱਚ ਦੋ ਰਾਏ ਨਹੀਂ ਆ, ਕਿਸੇ ਦੀ ਧੀ ਭੈਣ ਨਹੀਂ ਕੋਈ ਸਮਝਦਾ, ਕਿਸੇ ਦੀ ਕੋਈ ਮਾਂ ਨਹੀਂ ਸਮਝਦਾ। ਅੱਗੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਕੋਈ ਸੌਂਸੀ ਆਉਂਦਾ ਸੀ ਜਵਾਈ ਭਾਈ ਪਿੰਡ ਦਾ, ਤੇ ਉਹਨਾਂ ਨੂੰ ਘੋੜਾ ਦੇਤਾ ਵੀ ਚੱਲ ਵੀ ਜਵਾਈ ਭਾਈ ਪਿੰਡ ਦਾ। ਅੱਜ ਕੱਲ੍ਹ ਕੋਈ ਇਹਦੀ ਨੂੰਹ ਧੀ ਨਹੀਂ ਕੋਈ ਸਮਝ ਰਿਹਾ।
ਉਹ ਕਹਿੰਦੇ ਕਿ ਕੁੱਟਮਾਰ ਕਰਕੇ ਮੁੜ ਕੇ ਵੀਡੀਓ ਵੀ ਉਹਨਾਂ ਦੇ ਵੱਲੋਂ ਵਾਇਰਲ ਕਰ।
ਵੀਡੀਓ ਉਹਨੇ ਬਣਾਈ ਆ, ਉਸ ਵੀਡੀਓ ਨੇ ਉਹਨਾਂ ਨੂੰ ਫਸਾਇਆ, ਨਹੀਂ ਤੇ ਸਾਡੇ ਪਿੰਡ ਦਾ ਇਹੀ ਵੀ ਚੱਲ ਪਿੰਡ ਪਿੰਡ 'ਚ ਰੌਲਾ ਰਹਿ ਜਾਣਾ ਸੀ।
ਹੂੰ
ਜਦੋਂ ਵੀਡੀਓ ਵਾਇਰਲ ਹੋ ਗਈ, ਵੀਡੀਓ ਤੇ ਚੱਲ ਗਈ ਬਾਹਰ ਤੱਕ।
ਹੂੰ
ਅੱਜ ਬਾਹਰੋਂ ਫੋਨ ਆਉਂਦੇ ਵੀ ਤੁਹਾਡੇ ਪਿੰਡ ਦਾ ਕੀ ਹਾਲ ਆ।
ਤੇ ਪਿੰਡ ਦਾ ਨਾਮ ਬਦਨਾਮ ਹੁੰਦਾ ਪਿਆ ਜੀ।
ਪਿੰਡ ਬਹੁਤ ਐਡਾ ਬੇਇੱਜ਼ਤੀ ਪਿੰਡ ਦੀ ਹੋਈ ਆ। ਕਿੱਥੇ ਸਾਡੇ ਪਿੰਡ ਦੇ ਬਾਬਾ ਫਤਿਹ ਹੋਈ, ਸਾਡੇ ਪਿੰਡਾਂ ਤੋਂ ਲੋਕ ਜਾਣਦੇ ਸੀ, ਗੁਰਮੁਖ ਸਿੰਘ ਢਾਡੀਆ ਸੀ, ਵਿਰਸਾ ਹੋ ਵਲਟੋਹਾ ਸੀ, ਬਾਪੂ ਇੰਦਰਜੀਤ ਸੀ, ਸਾਡੇ ਨਾਂ ਨੂੰ ਪਛਾਣਦੇ ਸੀ। ਸਾਡੇ ਪਿੰਡ ਦਾ ਮੱਖਣ ਦੌਰਾ ਸੀ।
ਪਰ ਇਸ ਵੀਡੀਓ ਨੇ
ਇਸ ਵੀਡੀਓ ਨੇ ਤੇ ਸਾਡੇ ਪਿੰਡ ਨੂੰ ਕੀ ਹਿੰਦੁਸਤਾਨ ਨੂੰ ਸ਼ਰਮਸਾਰ ਕਰਕੇ ਰੱਖਤਾ। ਇੱਕ ਜਨਾਨੀ ਨੇ ਹੀ ਜਨਾਨੀ ਦੀ ਇੱਜ਼ਤ ਲੁੱਟੀ ਆ, ਇੱਕ ਜਨਾਨੀ ਨੇ ਹੀ ਕੱਪੜੇ ਪਾੜਤੇ ਆ। ਐਡੀ ਬੇਇੱਜ਼ਤੀ, ਐਡਾ ਦੁਰਦਸ਼ਾ ਹੋਈ ਆ ਸਾਡੇ Punjab ਦੀ ਕਿ ਜਿਹਦੀ ਗੁਰੂਆਂ ਪੀਰਾਂ ਦੀ ਧਰਤੀ ਸੀ, ਜਿਹੜੀ ਇੱਜ਼ਤ ਬਚਾਉਣ ਵਾਲੀ ਧਰਤੀ ਸੀ, ਅੱਜ ਉਹਨੇ ਇੱਜ਼ਤ ਰੋਲ ਕੇ ਰੱਖਤੀ।
ਉਹ ਕਹਿੰਦੇ ਕਿ ਮਹਿਲਾ ਕਹਿੰਦੀ ਵੀ ਰਹੀ ਆ ਕਿ ਅੰਦਰ ਬਹਿ ਕੇ ਗੱਲ ਕਰ ਲੈਂਦੇ ਆ, ਪਰ ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ ਸੀ, ਇੱਥੇ ਤੱਕ ਕਿ ਬਰਫ਼ ਜਿਹੜੇ ਕਿ ਨੰਗੀ ਕੀਤੇ ਜਾ ਰਹੇ ਸੀ।
ਬਿਲਕੁਲ ਜੀ, ਸਾਰੇ ਕੱਪੜੇ ਪਾੜ ਦਿੱਤੇ ਗਏ ਆ ਨਾ। ਅਸੀਂ ਵੀਡੀਓ ਵੇਖਦੇ ਆ ਤੇ ਉਸ ਟਾਈਮ ਤੇ ਚਲੋ ਮੇਰੇ ਵਰਗਾ ਵੀ ਹੁੰਦਾ ਤੇ ਅਸੀਂ ਕੋਸ਼ਿਸ਼ ਕਰਦੇ ਵੀ ਇੱਜ਼ਤ ਬਚਾਉਣੀ ਆ, ਸਾਡੀ ਨਹੁੰ ਧੀ ਆ, ਸਾਡੇ ਪਿੰਡ ਦੀ ਇੱਜ਼ਤ। ਪਰ ਇਹਨਾਂ ਕੋਈ ਚਲੋ ਤਮਾਸ਼ਗੀਰ ਤੁਹਾਨੂੰ ਦੱਸਣ ਦੇ ਵੀ ਅੱਜ ਕੱਲ੍ਹ ਸਮਾਜ ਇਹੋ ਜਿਹਾ ਹੋ ਗਿਆ, ਕੱਖ ਕੱਖ ਸੁੱਟ ਕੇ ਨਾ ਅੱਗ ਲਾ ਦਿੰਦੇ ਆ, ਪਰ ਬੁਝਾਉਣ ਵਾਲਾ ਕੋਈ ਵਿਰਲਾ ਹੀ ਆ।
ਆ ਬਿਲਕੁਲ, ਇਹ ਪਿੰਡ ਦੀ ਘਟਨਾ ਵਾ ਤੇ ਦੇਖ ਸਕਦੇ ਹੋ ਕਿ ਕੀ ਹਾਲਾਤ ਨੇ, ਤੇ ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਪਰਨਾ ਦਿੱਤਾ ਗਿਆ ਸੀ, ਅਸੀਂ ਤੇ ਕਹਿ ਸਕਦੇ ਕਿ ਗੁਰਸਿੱਖ ਹੈਗੇ ਸੀ, ਉਹਨਾਂ ਨੇ ਇਹ ਚੀਜ਼ ਪੂਰੀ ਦੇਖੀ ਆ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਸ ਮਹਿਲਾ ਦੇ ਕੱਪੜੇ ਪਾੜ ਦਿੱਤੇ ਗਏ, ਤੇ ਇਸ ਦੁਕਾਨ ਦੇ ਜਿਹੜੇ ਗੁਰਸਿੱਖ ਹੈਗੇ ਨੇ, ਮਾਲਕ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਜਿੱਦਾਂ ਦਾ ਹੁਣ ਪਰਨਾ ਪਾਇਆ, ਉੱਦਾਂ ਵੀ ਪਰਨਾ ਪਾਇਆ ਸੀ। ਭਾਜੀ, ਕਿੱਦਾਂ ਦੇਖ ਰਹੇ ਹੋ ਕਿ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਸਾਰਾ ਕੁਝ ਇੱਥੇ ਤੁਹਾਡੇ ਸਾਹਮਣੇ ਹੋਇਆ?
ਨਹੀਂ, ਬਾਹਰ ਨਹੀਂ ਅਸੀਂ ਵੇਖਿਆ ਤੇ ਅਸੀਂ ਜਦੋਂ ਅੰਦਰ ਆਈ ਹੈ ਨਾ, ਉਦੋਂ ਅਸੀਂ ਉਦੋਂ ਡੱਕਤਾ ਉਹਨਾਂ ਨੂੰ, ਮੁੰਡਿਆਂ ਨੇ ਮਗਰ ਆਉਂਦੇ ਸੀ ਉਰੇ, ਤੇ ਮੁੜ ਕੇ ਅਸੀਂ ਆਪਦਾ ਪਰਨਾ ਉਹਨੂੰ ਦਿੱਤਾ ਵੀ ਆਪਦਾ ਸਰੀਰ ਢੱਕ ਲਾ। ਬਸ ਇਹ ਤੋਂ ਬਾਅਦ ਨਹੀਂ ਕੋਈ ਗੱਲ ਹੋਈ, ਤੁਹਾਨੂੰ ਪਤਾ
ਪਰ ਲੱਗਦਾ ਕਿ ਪਿੰਡ ਵਾਸਤੇ ਕਿੱਦਾਂ ਦੀ ਇਹ ਗੱਲ ਹੈ?
ਪਿੰਡ ਵਾਸਤੇ ਤਾਂ ਮਾੜੀ ਹੈ ਨਾ।
ਕਿਸੇ ਨਾਂ ਤੇ ਪਿੰਡ ਨੂੰ ਜਾਣਿਆ ਜਾਂਦਾ ਸੀ, ਪਰ ਜਦੋਂ ਦੀ ਵੀਡੀਓ ਵਾਇਰਲ ਹੋਈ ਆ, ਕਹਿੰਦੇ ਵਿਦੇਸ਼ਾਂ ਤੋਂ ਫੋਨ ਆ ਰਹੇ ਕਿ ਤੁਹਾਡੇ ਪਿੰਡ 'ਚ ਹੋ ਗਈ।
ਇਹ ਰਿਸ਼ਤਾ ਫੋਨ ਤਾਂ ਆਉਣੀ, ਜੋ ਗੱਲ ਵੀ ਮਾੜੀ ਹੋਈ ਇਸ ਤੇ ਇਹੋ ਜਿਹੀ ਗੱਲ ਤਾਂ ਮਾੜੀ ਹੁੰਦੀ ਆ ਨਾ, ਕਿਸੇ ਦੇ ਲੀੜੇ ਪਾੜ ਦੇਣੇ, ਗੱਲ ਮਾੜੀ ਹੁੰਦੀ ਆ। ਹਾਂਜੀ, ਬਸ।
ਆ ਬਿਲਕੁਲ ਜੀ, ਇਹਨਾਂ ਗੁਰਸਿੱਖ ਦੇ ਵੱਲੋਂ ਉਹਨਾਂ ਨੂੰ ਪਰਨਾ ਦਿੱਤਾ ਗਿਆ ਸੀ ਕਿ ਇੱਜ਼ਤ ਢੱਕਣ ਵਾਸਤੇ, ਪਰ ਹਾਲਾਤ ਇਹ Punjab ਦੀ ਤਸਵੀਰ ਅਸੀਂ ਦਿਖਾ ਰਿਹਾ ਕਿ Punjab ਦੇ ਵਿੱਚ ਕੀ ਹੋ ਰਿਹਾ। ਤੇ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਜਿੱਦਾਂ ਕੱਲ੍ਹ ਇਕੱਠ ਸੀ ਲੋਕਾਂ ਦਾ, ਤਾਂ ਦੇਖ ਸਕਦੇ ਆ। ਗੱਲਬਾਤ ਹੋਰ ਵੀ ਅਸੀਂ ਕਰ ਲੈਂਦੇ ਹਾਂ। ਭਾਈ, ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ,
ਕਿੱਦਾਂ ਦੇਖ ਰਹੇ ਹੋ ਜਿਹੜੀ ਆ ਘਟਨਾ ਕੱਲ੍ਹ ਵਾਪਰੀ ਹੈ?
ਬਿਲਕੁਲ ਗਲਤ ਆ।
ਹੂੰ
ਪਰ ਜਿਹੜੇ ਵੇਖਣ ਵਾਲੇ ਨਾ, ਮੈਂ ਉਹ ਆਨਾ ਵੀ ਉਹ ਬੰਦੇ ਦੇ ਜ਼ਮੀਰ ਮਰੇ ਉਹਨਾਂ ਦੇ, ਜਿਹਨੇ ਇਹ ਘਟਨਾ ਵੇਖੀ ਹੈ ਨਾ, ਉਹਨਾਂ ਦੇ ਜ਼ਮੀਰ ਮਰੇ।
ਹੂੰ ਹਾਂ
ਇੱਥੇ ਕਿੰਨਾ ਮੁਲਕ ਸੀ, ਪਰ ਮੈਂ ਤਾਂ ਹੈ ਨਹੀਂ ਇੱਥੇ।
ਹੂੰ ਕਹਿੰਦੇ ਜਿਨ੍ਹਾਂ ਨੇ ਕੱਪੜੇ ਪਾੜੇ ਇੰਨੇ ਦੋਸ਼ੀ ਨਹੀਂ, ਜਿਹੜੇ ਵੇਖਣ ਉਹ ਸਭ ਤੋਂ ਦੋਸ਼ੀ ਹੈਗੇ।
ਉਹ ਤੋਂ ਉਹ ਜ਼ਿਆਦਾ ਦੋਸ਼ੀ।
ਹੂੰ
ਕੀ ਉਹ ਆਸਾਨ ਸੀ?
ਹੂੰ
ਕੋਈ ਬੰਦਾ ਕਿਸੇ ਜ਼ਰੂਰਤ ਨਹੀਂ ਹੈਗੀ ਕਿਸੇ ਦੀ।
ਹੂੰ
ਮੰਨ ਕੇ ਚੱਲਦੇ ਹਾਂ, ਚਲੋ ਗਲਤੀ ਉਹਨੇ ਕੀਤੀ ਨਾ, ਮੁੰਡੇ ਕੀਤੀ ਆ, ਮੁੰਡਾ ਮਾਰ ਦੇਣ,
ਹਾਂ, ਮੁੰਡੇ ਨੇ ਕੀਤੀ ਆ। ਹਾਂ, ਮਾਂ ਦਾ ਕਸੂਰ ਸੀ।
ਮਾਂ ਦਾ ਕੀ ਕਸੂਰ ਸੀ?
ਹੂੰ
ਗੇਜ ਇਹਦਾ ਵਿਖਾਤਾ। ਮੈਂ ਤਾਂ ਅੱਜ ਤੱਕ ਨਹੀਂ ਅਜੇ ਵੀ ਮੈਂ ਵੀਡੀਓ ਬਣਾਈ ਹੈ ਨਾ, ਮੈਂ ਨਹੀਂ ਵੇਖੀ, ਮੈਂ ਦੋ ਧੀਆਂ ਦਾ ਪਿਓ ਆ, ਪਰ ਉਹ ਜਿਹੜੇ ਬੰਦੇ ਉਹਨਾਂ ਦੇ ਜ਼ਮੀਰ ਮਰੇ ਆ।
ਹੂੰ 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 ਪਰ ਲੱਗਦਾ ਕਿ ਰਿਸ਼ਤੇਦਾਰਾਂ ਦੇ ਵਿੱਚ ਕੀ ਗੱਲਾਂ ਹੁੰਦੀਆਂ ਹੋਣਗੀਆਂ, ਪਰ ਸਰ ਪਿੰਡ ਵਾਸਤੇ ਬੜੀ ਮੁਸ਼ਕਿਲ ਦੀ ਗੱਲ ਹੈ ਜੀ।
ਨਹੀਂ ਤਾਂ ਕੀ ਕੋਈ ਸਾਹ ਨਹੀਂ ਹੈਗਾ, ਕੋਈ ਬੰਦਾ ਨਹੀਂ ਹੈਗਾ ਜੁੱਟ ਕੇ ਇਹਦੇ ਵਿੱਚ ਹੈਗੀ, ਇਹਦੀ ਲੱਤ ਤੋੜ ਦਿੰਦੇ, ਬਾਂਹ ਤੋੜ ਦਿੰਦੇ, ਪਰ ਆਹ ਕੰਮ ਨਾ ਕਰਦੇ।
ਹੂੰ ਬਿਲਕੁਲ ਜੀ, ਪਿੰਡ ਦੇ ਇਹ ਹੁਣ ਲੋਕ ਕਹਿ ਰਹੇ ਨੇ ਕਿ ਕੀ ਹਾਲਾਤ ਨੇ, ਗੱਲਬਾਤ ਅਸੀਂ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ ਇਸ ਪਿੰਡ ਦੇ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਜੀ।
ਇਹ ਜਿਹੜੀ ਜਨਾਨੀ ਉਹ ਜਿਹੜੀ ਆ ਨਾ,
ਹੂੰ
ਉਹ ਮੈਂ ਉਸ ਘਰ ਖਲੋਤਾ,
ਅੱਛਾ, ਤੁਸੀਂ ਇੱਥੇ ਮੌਕੇ ਤੇ ਸੀ?
ਅਸੀਂ ਉਹ ਘਰ ਖਲੋਤੇ ਜਿੱਥੇ ਉਹ ਕੁੜੀ ਖਲੋਤੀ ਆ ਨਿੱਕੀ।
ਇੱਧਰ ਹੋ ਜਾਓ। ਅੱਛਾ ਜੀ।
ਉਹ ਜਨਾਨੀ ਨੇ ਕੰਧ ਟੱਪ ਕੇ ਇਹਨਾਂ ਦਾ ਅੰਦਰੋਂ ਗੇਟ ਵੱਜਾ ਹੈ, ਉਹ ਲਾਹ ਕੇ ਨਾਲੇ ਕੰਧ ਟੱਪਦੀ ਆ, ਨਾਲੇ ਅੱਗੋਂ ਆਂਦੀ ਆ, ਚਵਲੇ ਬੂਹਾ ਨਹੀਂ ਲਾਉਂਦੀ, ਅੰਦਰ ਵੜੀ ਆ।
ਹੂੰ ਹੂੰ ਅੱਛਾ ਜੀ।
ਇੰਨੀ ਗੱਲ ਸੁਣ ਕੇ ਉਹਨੇ ਬੂਹਾ ਲਾਤਾ ਹੈ, ਉਹ ਬਾਹਰ ਖਲੋਤੇ ਸੀ, ਉਹਨਾਂ ਇਹਨੂੰ ਫੜ ਲਿਆ।
ਹੂੰ ਹੂੰ ਕਿੰਨੇ ਜਾਣੇ ਸੀ ਉਸ?
ਜਾਣੇ ਜੀ ਉਹ ਮੈਂ ਇੱਕ ਉਹ ਬੁੜੀ ਵੇਖੀ ਆ ਤੇ ਜਿਹੜੇ ਮੁੰਡੇ ਪਾਸੇ ਉਹਨਾਂ ਨੂੰ ਮੈਂ ਜਾਣਦਾ ਨਹੀਂ।
ਹੂੰ ਹੂੰ ਬਾਹਰਲੇ ਪਿੰਡਾਂ ਦੇ ਸੀ?
ਆਹ ਪਾਸੇ ਦੇ ਮੁੰਡੇ ਆ ਤੇ ਦੋ ਇਹਦੇ ਆ, ਦੋ ਇਹਦੇ ਆ, ਤੀਜੀ ਆਪ ਆ।
ਹੂੰ ਅੱਛਾ, ਦੋ ਇਹਦੇ ਸੀ। ਹੂੰ ਪਰ ਕਿੱਦਾਂ ਕਿੰਨੇ ਪਿੰਡ ਵਾਲਿਆਂ ਨੇ ਬਚਾਇਆ ਨਹੀਂ ਗਿਆ?
ਕੋਈ ਪਿੰਡ ਵਾਲਾ ਨਹੀਂ ਗਾਂਹ ਆਇਆ, ਮੈਂ ਤਾਂ ਬੁੱਢਾ ਬੰਦਾ, ਮੈਂ ਤਾਂ ਡਰਦਾ ਗਾਂਹ ਨਹੀਂ ਹੋਇਆ।
ਹੂੰ
ਤੇ ਉਹ ਬੀਬੀ ਨੇ ਬੂਹਾ ਲਾਇਆ, ਕੰਧ ਟੱਪ ਗਈ।
ਹੂੰ ਬਿਲਕੁਲ ਜੀ, ਆਹ ਤਸਵੀਰ ਆ ਕਿ ਇੱਥੋਂ ਕੰਧ ਟੱਪੀ ਗਈ ਹੈ ਜੀ।
ਨਾ ਜੀ, ਉਧਰੋਂ ਆਓ, ਤੁਹਾਨੂੰ ਵੇਖੋ, ਇੱਧਰ ਆ ਜਾਓ।
ਅੱਛਾ, ਪਰਲੀ ਸਾਈਡ ਦੀ ਕੰਧ ਟੱਪੀ। ਪਰ ਇਹ ਇਸ ਚੀਜ਼ ਹੁਣ ਪਿੰਡ ਵਾਲੇ ਸਾਰੇ ਇਕੱਠੇ ਹੋਏ ਨੇ, ਪਰ ਪਿੰਡ ਦੇ ਹਾਲਾਤ ਕਿ ਉਸ ਟਾਈਮ ਵੀ ਇੰਨਾ ਇਕੱਠ ਹੋ ਗਿਆ ਸੀ, ਪਰ ਹੁਣ ਪਿੰਡ ਦੇ ਲੋਕ ਹੀ ਦੱਸ ਰਹੇ ਨੇ ਕਿ ਬੜੀ ਸ਼ਰਮਨਾਕ ਗੱਲ ਆ, ਇੱਥੋਂ ਕੰਧ ਉਸ ਮਹਿਲਾ ਦੇ ਵੱਲੋਂ ਟੱਪੀ ਗਈ ਆ। ਗੱਲਬਾਤ ਵੀ ਕਰਾਂਗੇ ਜੋ ਇੱਥੋਂ ਦੇ ਮੁਖੀ ਹੈਗੇ ਨੇ ਕਿ ਲੋਕ ਇਸ ਗੱਲ ਨੂੰ ਕਿੱਦਾਂ ਸੋਚਦੇ ਨੇ ਪਿੰਡ ਦੇ। ਆ ਦੇਖ ਸਕਦੇ ਹੋ ਕਿ ਕੰਧ ਇਹ ਉਹ ਦਿਖਾ ਸਕਦੇ ਆ ਕਿ ਇਸ ਘਰ ਥਾਣੀ ਉਹ ਮਹਿਲਾ ਕੰਧ ਟੱਪ ਕੇ, ਆਹ ਦੇਖ ਸਕਦੇ ਹੋ ਕਿ ਇੱਥੋਂ ਕੰਧ ਟੱਪ ਕੇ ਉਹਨਾਂ ਦਾ ਦਰਵਾਜ਼ਾ, ਅੱਛਾ ਦਰਵਾਜ਼ਾ ਖੋਲ੍ਹਿਆ ਗਿਆ ਜੀ।
ਦਰਵਾਜ਼ਾ ਖੋਲ੍ਹਿਆ ਗਿਆ, ਮੈਂ ਇੱਥੇ ਖਲੋਤਾ।
ਅੱਛਾ ਜੀ। ਅੱਛਾ, ਤੁਸੀਂ ਇੱਥੇ ਸੀ।
ਹਾਂ ਜੀ,
ਹੂੰ
ਮੈਂ ਇੱਥੇ ਖੜਾ, ਇੱਥੋਂ ਕੰਧ ਟੱਪ ਕੇ ਨਾਲੇ ਚੜ੍ਹਦੀ ਚੜ੍ਹਦੀ ਆਂਦੀ, ਚਵਲੇ ਬੂਹਾ ਨਹੀਂ ਲਾਉਂਦੀ, ਹੁਣ ਇੱਥੇ ਖਲੋਤੀ, ਅੰਦਰ ਕਿਉਂ ਵੜੀ ਆ?
ਹੂੰ ਹੂੰ ਅੱਛਾ, ਮਹਿਲਾ ਦਾ ਸਾਥ ਦਿੱਤਾ ਗਿਆ ਕਿ ਪੂਰੀ ਪਲੈਨਿੰਗ ਦੇ ਨਾਲ ਆਏ ਸੀ।
ਪਲਾਨ ਬਣਾ ਆਏ ਹੋਣਗੇ ਜਿਹੜੇ, ਅਸੀਂ ਤਾਂ ਖੇਤੋਂ ਆਏ ਤੇ ਬਾਹਰੋਂ ਆਏ ਤੇ ਫੇਰ ਅਸੀਂ ਗੱਲ ਸੁਣੀ।
ਹੂੰ।
ਇੱਥੋਂ ਕੰਧ ਟੱਪੀ ਮੈਂ ਆਪ ਵੇਖੀ।